ਹੁਸ਼ਿਆਰਪੁਰ ਦੇ ਥਾਣਾ ਚੱਬੇਵਾਲ ਅਧੀਨ ਆਉਂਦੇ ਪਿੰਡ ਲਹਿਲੀ ਕਲਾਂ ਤੋਂ ਹੈ, ਜਿੱਥੇ ਕਿ ਬੀਤੀ ਰਾਤ ਪਿੰਡ ਦੇ ਹੀ ਇੱਕ ਨੌਜਵਾਨ ਵੱਲੋਂ ਘਰ ਦੇ ਲਾਗੇ ਰਹਿੰਦੇ ਬਜ਼ੁਰਗ ਗੁਆਂਢੀ ਦਾ ਤੇਜ਼ਧਾਰ ਹਥਿਆਰ ਨਾਲ ਕੀਤਾ ਕਤਲ। ਮ੍ਰਿਤਕ ਦੀ ਪਹਿਚਾਣ ਮਨਜੀਤ ਸਿੰਘ ਪੁੱਤਰ ਮਹਿੰਗਾ ਸਿੰਘ ਵਾਸੀ ਪਿੰਡ ਲਹਿਲੀ ਕਲਾਂ ਵਜੋਂ ਹੋਈ ਹੈ, ਜਿਸ ਦੀ ਉਮਰ 60 ਕੁ ਸਾਲ ਦੇ ਕਰੀਬ ਦੱਸੀ ਜਾ ਰਹੀ ਹੈ। ਘਟਨਾ ਤੋਂ ਬਾਅਦ ਪੁਲਿਸ ਵੱਲੋਂ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਤੇ ਕਾਤਲ ਨੂੰ ਵੀ ਹਿਰਾਸਤ 'ਚ ਲੈ ਲਿਆ ਗਿਆ ਹੈ। ਜਾਣਕਾਰੀ ਦਿੰਦਿਆਂ ਮ੍ਰਿਤਕ ਮਨਜੀਤ ਸਿੰਘ ਦੇ ਭਰਾ ਕੁਲਦੀਪ ਸਿੰਘ ਨੇ ਦੱਸਿਆ ਕਿ ਬੀਤੀ ਰਾਤ ਉਸ ਦਾ ਭਰਾ ਮਨਜੀਤ ਸਿੰਘ ਘਰੋਂ ਰੋਟੀ ਖਾਣ ਤੋਂ ਬਾਅਦ ਘਰ ਦੇ ਨਾਲ ਹੀ ਮੌਜੂਦ ਹਵੇਲੀ 'ਚ ਸੌਣ ਲਈ ਗਿਆ ਤਾਂ ਉਸ ਉੱਤੇ ਗੁਆਂਢ 'ਚ ਹੀ ਰਹਿੰਦੇ ਸੁਖਚੈਨ ਸਿੰਘ ਨਾਮ ਦੇ ਨੌਜਵਾਨ ਵੱਲੋਂ ਤੇਜ਼ਧਾਰ ਹਥਿਆਰ ਨਾਲ ਹਮਲਾ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਉਹਨਾਂ ਦੱਸਿਆ ਕਿ ਜਦੋਂ ਸੁਖਚੈਨ ਸਿੰਘ ਵੱਲੋਂ ਕਤਲ ਕੀਤਾ ਗਿਆ ਤਾਂ ਉਹ ਸ਼ਰਾਬ ਦੇ ਨਸ਼ੇ 'ਚ ਧੁੱਤ ਸੀ।
ਪਿੰਡ ਦੇ ਕਰ ਲੈਂਦੇ ਆ।
ਕੁਲਦੀਪ ਸਿੰਘ ਨੇ ਦੱਸਿਆ ਕਿ ਘਰ ਦੀ ਕੰਧ ਦੇ ਨਾਲ ਹੀ ਡੇਕ ਨੂੰ ਲੈ ਕੇ ਕੁਝ ਰੌਲਾ ਹੋਇਆ ਸੀ ਤੇ ਇਸੇ ਗੱਲ ਨੂੰ ਲੈ ਕੇ ਹੀ ਉਸ ਦੇ ਭਰਾ ਦਾ ਕਤਲ ਕੀਤਾ ਗਿਆ ਹੈ। ਹੁਸ਼ਿਆਰਪੁਰ ਤੋਂ ਪ੍ਰਵੀਨ ਕੁਮਾਰ ਦੀ ਰਿਪੋਰਟ।
ਕਿਆ ਨਾਮ ਹੈ ਜੀ ਤੁਹਾਡਾ ਅੰਕਲ ਜੀ?
ਕੁਲਦੀਪ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਲਹਿਲੀ ਕਲਾਂ।
ਠੀਕ ਹੈ ਜੀ, ਇਹ ਕੀ ਗੱਲਬਾਤ ਹੋਈ ਘਰ ਦੇ ਵਿੱਚ ਇੱਕ ਤੁਹਾਡੇ ਬ੍ਰਦਰ?
ਹਾਂ, ਇਹ ਕੰਧ ਦਾ ਦੂਜਾ ਸੀ, ਕਹਿੰਦਾ ਮੈਂ ਉਹਦੇ ਕਰਕੇ ਮਾਰਿਆ।
ਜੀ ਜੀ।
ਹੋਰ ਸਾਡੇ ਨਾਲ ਕੋਈ ਨਾ ਅਸੀਂ ਗਾਲ ਕੱਢੀ ਨਾ ਉਹਨੂੰ ਗਾਲ ਕੱਢੀ। ਉਹ ਤਾਂ ਅਸੀਂ ਜਿਸਲੇ ਗੁਆਂਢੀਆਂ ਨੇ ਮੁੰਡੇ ਨੂੰ ਦੱਸਿਆ ਵੀ ਚਾਚਾ ਡਿੱਗਿਆ ਪਿਆ ਵੀ ਜਾ ਦੇਖੋ, ਤਾਂ ਉਹ ਉਸਲੇ ਖਤਮ ਹੋਇਆ ਹੋਇਆ ਸੀਗਾ।
ਕੀ ਗੱਲ ਹੋਈ ਸੀ? ਘਰੋਂ ਕਹਿੰਦੇ ਰੋਟੀ ਖਾ ਕੇ ਗਏ।
ਰੋਟੀ ਖਾ ਕੇ ਗਿਆ ਉਹ ਆਪ ਜਾ ਕੇ। ਹੁਣ ਜਿੱਦਾਂ ਤੂੰ ਯਾਰ ਦੋਸਤ ਮੁੰਡਾ ਵੀ ਸਾਡਾ ਗੁਆਂਢੀ ਸੀਗਾ, ਇਹਨੇ ਘੰਟਾ ਡੇਢ ਡੇਢ ਗੱਲਾਂ ਬਾਤਾਂ ਕਰਦੇ ਹਨ, ਰੋਜ਼ ਹੀ ਕਰਦੇ ਸੀਗੇ।
ਠੀਕ ਹੈ ਜੀ।
ਬਸ ਉਹ ਫਿਰ ਹਾਂ ਜਿਸਲੇ ਉਹ ਘਰ ਨੂੰ ਚਲ ਗਿਆ, ਇਹ ਨਹੀਂ ਪਤਾ ਉਹ ਕਿ ਇਹ ਦਰਵਾਜ਼ਾ ਲਾਉਂਦੇ ਦੇ ਇਹਦੇ ਸੱਟਾਂ ਮਾਰੀਆਂ ਪਹਿਲਾਂ।
ਠੀਕ ਹੈ। ਕੀ ਮਾਰਿਆ ਕੀ, ਕੁਛ ਪਤਾ ਲੱਗਾ?
ਦਾਤ ਸੀਗਾ ਜੀ।
ਹੂੰ ਹੂੰ ਹੂੰ।
ਕਿੰਨੇ ਵਾਰ ਕੀਤੇ, ਕੁਛ ਪਤਾ ਬਜ਼ੁਰਗ?
ਇੱਕ ਉਹਦੇ ਮਗਰ ਸੀਗਾ, ਦੋ ਤਿੰਨ ਇੱਥੇ ਸੀ।
ਕੀ ਰੌਲਾ ਕੀ ਸੀਗਾ ਜੀ?
ਕੀ ਕਾਰਨ ਕੀ ਬਣਿਆ ਮੇਨ?
ਕਾਰਨ ਉਹ ਡੇਕਾਂ ਦਾ ਸੀ ਵੀ ਕੰਧ ਦਾ ਵੀ ਦੂਜਾ ਹੋਰ ਕਾਰਨ ਸਾਡੇ ਕੋਲ ਵੰਡ ਵਡਾਈਆਂ ਨਹੀਂ ਸੀ, ਕੋਈ ਦੂਜੀ ਨਹੀਂ ਸੀ।
ਇਹ ਕਿੱਥੋਂ ਦਾ ਰਹਿਣ ਵਾਲਾ ਜਿਹਨੇ ਮਾਰਿਆ ਜੀ?
ਇਹ ਵੀ ਲਹਿਲੀ ਕਲਾਂ ਦਾ ਹੀ ਆ।
ਫੜ ਲਿਆ ਪੁਲਿਸ ਨੇ ਜੀ?
ਹਾਂ, ਫੜਿਆ ਆ।
ਇਹ ਗੁਆਂਢੀ ਹੈ ਜੀ ਇਹ ਵੀ?
ਆਹ ਇੱਕ ਘਰ ਛੱਡ ਕੇ ਆ।
ਇਹਦੀ ਕਿੰਨੀ ਕੁ ਉਮਰ ਹੈ?
30 ਕੁ ਸਾਲ ਦੀ ਹੋਊ।
ਕੀ ਨਾਮ ਹੈ ਜੀ ਇਹ ਮੁੰਡੇ ਦਾ?
ਉਦਾਂ ਦਾ ਜੀ ਭੌਂਟਾ ਕਰਕੇ ਸਾਡੇ ਨਾਂ ਦਾ ਸਾਨੂੰ ਵੀ ਨਹੀਂ ਪਤਾ। ਹਾਂਜੀ, ਸੁਖਚੈਨ ਸਿੰਘ।
ਕੀ ਮੰਗ ਕਰਦੇ ਹੋ ਹੁਣ ਤੁਸੀਂ?
ਹਾਂਜੀ।
ਮੰਗ ਕੀ ਕਰਦੇ ਪੁਲਿਸ ਪ੍ਰਸ਼ਾਸਨ ਤੋਂ?
ਅਸੀਂ ਤਾਂ ਇਹੀ ਕਹਿੰਦੇ ਵੀ ਇਨਸਾਫ ਮਿਲ ਜਵੇ, ਹੋਰ ਅਸੀਂ ਕੀ ਲੈਣਾ ਸੀ ਤੇ ਕਿਹੜਾ ਦੂਜਾ ਆ।
ਤੁਹਾਡੇ ਭਰਾ ਦੀ ਜਿਹਦੀ ਡੈਥ ਹੋਈ, ਉਹਦੀ ਫੈਮਿਲੀ ਵਗੈਰਾ ਚ ਕੌਣ ਆ?
ਕੋਈ ਨਹੀਂ।
ਬਹਿਓ ਨਹੀਂ ਸੀਗੇ ਉਹ?
ਨਹੀਂ।
ਤੇ ਉਹ ਹਵੇਲੀ ਰਹਿੰਦੇ ਸੀਗੇ ਜੀ?
ਉਹ ਹਵੇ ਰੋਟੀ ਖਾ ਕੇ ਹਵੇਲੀ ਆ ਜਾਣਾ ਦੂਜਾ ਆ।
ਨਾਮ ਕੀ ਸੀ ਉਹਨਾਂ ਦਾ?
ਮਨਜੀਤ ਸਿੰਘ।
ਉਮਰ ਕਿੰਨੀ ਸੀ?
67 68 65 ਹੋਊਗੀ ਜੀ।
ਠੀਕ ਹੈ ਜੀ। ਕਿੰਨੇ ਕੁ ਵਜੇ ਦੀ ਗੱਲ ਹੈ ਕੱਲ੍ਹ ਦੀ?
9 9:30 ਦੇ ਵਿੱਚ ਵਿੱਚ ਦੀ ਗੱਲ ਹੈ।
ਰਾਤ ਦੇ।
ਹਾਂਜੀ।
ਜੀ ਸਰ, ਇੱਕ ਚੱਬੇਵਾਲ ਦੇ ਪਿੰਡ ਲਹਿਲੀ ਕਲਾਂ ਤੋਂ ਕਤਲ ਦਾ ਮਾਮਲਾ ਆਇਆ ਜੀ, ਕੀ ਪੂਰਾ ਮੈਟਰ ਹੈ ਤੇ ਕੀ ਹੁਣ ਕਾਰਵਾਈ ਫਰਦਰ ਕੀਤੀ ਜਾ ਰਹੀ ਹੈ?
ਸਾਨੂੰ ਇੱਕ ਲਹਿਲੀ ਪਿੰਡ ਤੋਂ ਫੋਨ ਤੇ ਇਨਫੋਰਮੇਸ਼ਨ ਆਈ ਸੀ ਰਾਤੀ ਤੇ ਉਹਦੇ ਵਿੱਚ ਅਸੀਂ ਮਨਜੀਤ ਸਿੰਘ ਪੁੱਤਰ ਮਹਿੰਗਾ ਸਿੰਘ, ਪਿੰਡ ਲਹਿਲੀ ਕਲਾਂ, ਇਹਨੂੰ ਇਹ ਡੈੱਡ ਬੋਡੀ ਲੈ ਕੇ ਤੇ ਅਸੀਂ ਕੱਲ ਸਿਵਲ ਹਸਪਤਾਲ 'ਚ ਜਮ੍ਹਾਂ ਕਰਾਈ ਆ। ਤੇ ਇਹਦੇ ਵਿੱਚ ਅਸੀਂ ਇੱਕ ਸੁਖਚੈਨ ਸਿੰਘ ਨਾਂ ਦੇ, ਕੋਠਾ ਇਹਦਾ ਨਾਂ ਆ, ਛੋਟਾ ਨਾਮ, ਉਹਨੂੰ ਪੁੱਛਗਿੱਛ ਲਈ ਲਿਆਂਦਾ। ਬਾਕੀ ਤਫਤੀਸ਼ ਚੱਲ ਰਹੀ ਆ। ਜੋ ਵੀ ਇਹਦੇ ਵਿੱਚ ਅੱਗੇ ਆਇਆ ਤੇ ਇਹਦੇ ਵਿੱਚ ਤੁਹਾਨੂੰ ਦੱਸਿਆ ਜਾਊਗਾ।
ਕੁਛ ਲੱਗਿਆ ਪਤਾ ਕਾਰਨ ਕੀ ਹੋਇਆ ਕਤਲ ਕਰਨ ਦਾ ਮੁੱਢਲੀ ਜਾਂਚ?
ਕਾਰਨ ਅਜੇ ਤਫਤੀਸ਼ ਚੱਲ ਰਹੀ ਹੈ ਜੀ।
ਕਿਸ ਚੀਜ਼ ਦੇ ਨਾਲ ਬਾਤ ਤੇ?
ਇਹ ਉਹਦੀ ਤਫਤੀਸ਼ ਕਰ ਰਹੇ ਹਾਂ ਵੀ ਜੋ ਵੀ ਉਹਨੇ ਬਰਾਮਦ ਕਰਵਾਇਆ ਤੇ ਉਹਦੇ ਬਾਰੇ ਤੁਹਾਨੂੰ ਦੱਸ ਦਾਂਗੇ।
ਇਕੱਲਾ ਹੀ ਵੇਚਦੇ ਸੀ?
ਇਹ ਅਜੇ ਤੱਕ ਇਹ ਇਕੱਲਾ ਹੀ ਦੱਸਦਾ ਜੀ।